Bharat ਅਤੇ ਪਾਕਿਸਤਾਨ ਵਿਚਾਲੇ ਖੇਡੇ ਜਾ ਰਹੇ ਮਹਿਲਾ ਵਿਸ਼ਵ ਕੱਪ ਕੁਆਲੀਫਾਇੰਗ ਮੈਚ ਦੇ ਵਿੱਚ ਪਾਕਿਸਤਾਨੀ ਟੀਮ 67 ਰਨ ਤੇ ਢੇਰ ਹੋ ਗਈ। ਪਾਕਿਸਤਾਨ ਦੀ ਟੀਮ ਨੂੰ ਭਾਰਤ ਦੀ ਏਕਤਾ ਬਿਸ਼ਟ ਦਾ ਸਾਹਮਣਾ ਕਰਨਾ ਬੇਹੱਦ ਮੁਸ਼ਕਲ ਸਾਬਿਤ ਹੋਇਆ। ਬਿਸ਼ਟ ਨੇ ਪਾਕਿਸਤਾਨ ਨੂੰ 5 ਝਟਕੇ ਦਿੱਤੇ। ਇਸ ਮੈਚ ਵਿੱਚ ਪਾਕਿਸਤਾਨ ਦੀਆਂ 9 ਖਿਡਾਰਨਾਂ 4 ਰਨ ਦੇ ਸਕੋਰ ਤੱਕ ਵੀ ਨਹੀਂ ਪਹੁੰਚ ਸਕੀਆਂ। ਪਾਕਿਸਤਾਨ ਦੀਆਂ ਸਿਰਫ 2 ਬੱਲੇਬਾਜ਼ ਹੀ ਦਹਾਈ ਦਾ ਅੰਕੜਾ ਪਾਰ ਕਰਨ 'ਚ ਕਾਮਯਾਬ ਹੋਈਆਂ। ਪਾਕਿਸਤਾਨ ਲਈ ਸਭ ਤੋਂ ਵੱਧ ਸਕੋਰ ਵੀ ਐਕਸਟਰਾ ਸਾਸਰੀ ਬਣਿਆ। ਪਾਕਿਸਤਾਨ ਨੂੰ 24 ਰਨ ਐਕਸਟਰਾ ਮਿਲੇ। ਏਕਤਾ ਬਿਸ਼ਟ ਨੇ ਭਾਰਤ ਲਈ ਦਮਦਾਰ ਪ੍ਰਦਰਸ਼ਨ ਕੀਤਾ। ਬਿਸ਼ਟ ਨੇ 10 ਓਵਰਾਂ 'ਚ 8 ਰਨ ਦੇ ਕੇ 5 ਵਿਕਟ ਚਟਕਾਏ। ਖਾਸ ਗੱਲ ਇਹ ਸੀ ਕਿ ਬਿਸ਼ਟ ਦੇ ਸਪੈਲ 'ਚ 7 ਓਵਰ ਮੇਡਨ ਸਨ। ਸ਼ਿਖਾ ਪਾਂਡੇ ਨੇ 2 ਵਿਕਟ ਚਟਕੇ। ਟੀਮ ਇੰਡੀਆ ਦੇ ਸਾਬਕਾ ਕਪਤਾਨ ਮਹਿੰਦਰ ਸਿੰਘ ਧੋਨੀ ਨੂੰ ਆਈਪੀਐਲ ਦੀ team rising Pune super giants ਤੋਂ ਹਟਾ ਦਿੱਤਾ ਗਿਆ ਹੈ। ਮੀਡੀਆ ਰਿਪੋਰਟਾਂ ਮੁਤਾਬਕ ਧੋਨੀ ਦੀ ਥਾਂ ਹੁਣ ਆਸਟ੍ਰੇਲੀਆਈ ਕਪਤਾਨ ਸਟੀਵਨ ਸਮਿਥ ਨੂੰ ਟੀਮ ਦੀ ਕਮਾਨ ਸੌਂਪੀ ਗਈ ਹੈ, ਜਦਕਿ ਸੀਜ਼ਨ 9 ਦੇ ਵਿੱਚ ਧੋਨੀ ਨੇ ਟੀਮ ਦੀ ਕਪਤਾਨੀ ਕੀਤੀ ਸੀ। ਜ਼ਹੀਰ ਖਾਨ ਅਭਿਨੇਤਰੀ ਸਾਗਰਿਕਾ ਘਾਟਗੇ ਨਾਲ ਆਪਣੇ ਪ੍ਰੇਮ ਸੰਬੰਧਾਂ ਕਾਰਨ ਕਾਫੀ ਚਰਚਾ 'ਚ ਨੇ। ਹਾਲ ਹੀ 'ਚ ਯੁਵਰਾਜ ਸਿੰਘ ਨੇ ਆਪਣੇ ਦੋਸਤ ਜ਼ਹੀਰ ਖਾਨ ਦੀ ਖਿਚਾਈ ਕਰਦਿਆਂ ਟਵੀਟ ਕੀਤਾ, ਜਿਸ 'ਚ ਉਹਨਾਂ ਲਿਖਿਆ, ਸਾਗਰਿਕਾ ਫਿਲਮ ਇਰਾਦਾ ਲਈ ਬਹੁਤ-ਬਹੁਤ ਵਧਾਈਆਂ। ਟੀਮ ਇੰਡੀਆ ਦੇ ਉਪ ਕਪਤਾਨ ਨੂੰ ਡੇਟ ਕਰਨਾ ਚੰਗੀ ਪਸੰਦ ਸੀ, ਪਰ ਚੰਗਾ ਹੋਇਆ ਜੇ ਤੁਸੀਂ ਅਸਲ ਵਿੱਚ ਨਹੀਂ ਕੀਤਾ। ਵੀਰੇਂਦਰ ਸਹਿਵਾਗ ਨੇ ਵਿਆਹ ਨੂੰ ਲੈ ਕੇ ਮਜ਼ੇਦਾਰ ਟਵੀਟ ਕੀਤਾ। ਸਹਿਵਾਗ ਨੇ ਟਵਿੱਟਰ ਤੇ ਲਿਖਿਆ ਕਿ ਵਿਆਹ ਇੱਕ ਵਰਕਸ਼ਾਪ ਦੀ ਤਰ੍ਹਾਂ ਹੁੰਦਾ ਹੈ, ਜਿੱਥੇ ਪਤੀ ਕੰਮ ਕਰਦਾ ਹੈ ਅਤੇ ਪਤਨੀ ਸ਼ਾਪਿੰਗ। ਉਹਨਾਂ ਨੇ ਅੱਗੇ ਲਿਖਿਆ, ਪਤਨੀ ਜੀ rocks, works and shops.